ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ ਭਾਗ ਅੱਠ ਪੁਆਇੰਟ ਪੰਜ, ਦਰਮਿਆਨੇ ਮਿੱਠੇ ਕਾਰਬ। ਨਾਮ ਤੋਂ ਹੀ ਸਾਫ਼ ਹੈ ਕਿ ਜੋ ਕਾਰਬ ਸੰਘਣੇ ਮਿੱਠੇ ਕਾਰਬ ਤੋਂ ਘੱਟ ਮਿੱਠੇ ਹੋਣਗੇ, ਉਹਨਾਂ ਨੂੰ ਅਸੀਂ ਦਰਮਿਆਨੇ ਮਿੱਠੇ ਕਾਰਬ ਆਖਦੇ ਹਾਂ। ਮੁੱਖ ਤੌਰ ਤੇ ਇਹਨਾਂ ਵਿੱਚ ਅਨਾਜ ਅਤੇ ਉਹ ਸਬਜ਼ੀਆਂ ਸ਼ਾਮਲ ਹਨ ਜੋ ਪੌਦੇ ਦੀ ਜੜ੍ਹ ਵਿੱਚ ਉੱਗਦੀਆਂ ਨੇ, ਜਿਵੇਂ ਆਲੂ, ਅਰਬੀ ਆਦਿ। ਦਾਲਾਂ ਭਾਵੇਂ ਮੁੱਖ ਤੌਰ ਤੇ ਪ੍ਰੋਟੀਨ ਦਾ ਹੀ ਸਰੋਤ ਹਨ, ਪਰ ਉਸ ਦੇ ਨਾਲ ਦਾਲਾਂ ਵਿੱਚ ਦਰਮਿਆਨੇ ਮਿੱਠੇ ਕਾਰਬ ਵੀ ਹੁੰਦੇ ਹਨ। ਇਹ ਕਿਸਮ ਦੇ ਕਾਰਬ ਦੀ ਹਲਕੀ ਜਿਹੀ ਮਿਠਾਸ ਦਾ ਕਾਰਨ ਸਟਾਰਚ ਨਾਮ ਦਾ ਇੱਕ ਪਦਾਰਥ ਹੈ। ਇਹ ਪਦਾਰਥ ਕੁਦਰਤ ਵੱਲੋਂ ਬਣਾਇਆ ਕਿਸ ਤਰ੍ਹਾਂ ਜਾਂਦਾ ਹੈ, ਆਓ ਜਾਣਦੇ ਹਾਂ। ਜ਼ਿਆਦਾਤਰ ਪੌਦੇ ਸੂਰਜ ਦੀ ਰੋਸ਼ਨੀ ਚੋਂ ਮਿਲ ਰਹੀ ਊਰਜਾ ਦੀ ਮਦਦ ਨਾਲ ਹਵਾ ਅਤੇ ਪਾਣੀ ਨੂੰ ਮਿਲਾ ਕੇ ਖੁਰਾਕ ਵਿੱਚ ਬਦਲ ਸਕਦੇ ਹਨ, ਜੋ ਕਿ ਉਹਨਾਂ ਦੇ ਦਾਣਿਆਂ ਜਾਂ ਜੜ੍ਹਾਂ ਵਿੱਚ ਜਮ੍ਹਾਂ ਕੀਤੀ ਜਾਂਦੀ ਹੈ। ਪੌਦਿਆਂ ਵੱਲੋਂ ਬਣਾਈ ਗਈ ਇਸ ਖੁਰਾਕ ਨੂੰ ਹੀ ਸਟਾਰਚ ਕਿਹਾ ਜਾਂਦਾ ਹੈ। ਦਰਮਿਆਨੇ ਮਿੱਠੇ ਕਾਰਬ ਸਿਰਫ ਨਿਰੇ ਗਲੂਕੋਜ਼ ਦੇ ਨਹੀਂ ਬਣੇ ਹੁੰਦੇ, ਇਹਨਾਂ ਵਿੱਚ ਸਟਾਰਚ ਤੋਂ ਇਲਾਵਾ ਕੁਝ ਛੋਟੇ ਪੌਸ਼ਟਿਕ ਤੱਤ ਅਤੇ ਰੇਸ਼ੇ ਵੀ ਮੌਜੂਦ ਹੁੰਦੇ ਹਨ, ਜਿਸ ਕਰਕੇ ਇਹ ਸੰਘਣੇ ਮਿੱਠੇ ਕਾਰਬ ਦੇ ਮੁਕਾਬਲੇ ਹੌਲੀ ਹਜ਼ਮ ਹੁੰਦੇ ਨੇ, ਸੈੱਲ ਦੇ ਬਾਹਰ ਭੀੜ ਘੱਟ ਪਾਉਂਦੇ ਹਨ ਅਤੇ ਚਰਬੀ ਵੀ ਘੱਟ ਚੜ੍ਹਾਉਂਦੇ ਨੇ। ਰੇਸ਼ਿਆਂ ਦੀ ਮੌਜੂਦਗੀ ਕਰਕੇ ਇੱਕ ਹੋਰ ਫਾਇਦਾ ਹੁੰਦਾ ਕਿ ਸੰਘਣੇ ਮਿੱਠੇ ਕਾਰਬ ਦੇ ਮੁਕਾਬਲੇ ਇਹ ਕਿਸਮ ਦੇ ਕਾਰਬ ਦਾ ਤਾਪ ਪ੍ਰਭਾਵ ਦਸ ਪਰਸੈਂਟ ਦੇ ਕਰੀਬ ਹੁੰਦਾ, ਜੋ ਕਿ ਕੈਲਰੀ ਘਾਟਾ ਬਣਾਉਣ ਵਿੱਚ ਮਦਦ ਕਰ ਸਕਦਾ ਹੈ। ਪਰ ਜ਼ਿਆਦਾਤਰ ਭਾਰਤੀ ਲੋਕਾਂ ਦੀ ਖੁਰਾਕ ਵਿੱਚ ਗੜਬੜੀ ਹੀ ਇਹ ਹੈ ਕਿ ਅਸੀਂ ਦਿਨ ਦੀਆਂ ਕੁੱਲ ਕੈਲਰੀਆਂ ਚੋਂ ਲਗਭਗ ਸੱਤਰ ਪ੍ਰਤੀਸ਼ਤ ਸਿਰਫ ਕਾਰਬ ਦੇ ਸਰੋਤ ਜਿਵੇਂ ਕਣਕ, ਮੱਕੀ, ਚੌਲ ਅਤੇ ਆਲੂਆਂ ਤੋਂ ਹੀ ਪ੍ਰਾਪਤ ਕਰ ਰਹੇ ਹਾਂ, ਜੋ ਕਿ ਪੰਜਾਹ ਤੋਂ ਸੱਠ ਪ੍ਰਤੀਸ਼ਤ ਹੋਣੀ ਚਾਹੀਦੀ ਹੈ। ਕਹਿਣ ਤੋਂ ਭਾਵ ਹੈ ਕਿ ਸਾਡੇ ਲੋਕਾਂ ਦੀ ਖੁਰਾਕ ਵਿੱਚ ਦਰਮਿਆਨੇ ਮਿੱਠੇ ਕਾਰਬ ਦੀ ਭਰਮਾਰ ਹੈ, ਜਿਸ ਕਰਕੇ ਕੈਲਰੀ ਘਾਟਾ ਨਹੀਂ ਬਣ ਪਾਉਂਦਾ, ਜੋ ਕਿ ਚਰਬੀ ਚੜ੍ਹਨ ਦਾ ਇੱਕ ਮੁੱਖ ਕਾਰਨ ਹੈ। ਹੁਣ ਜੇਕਰ ਸਾਡਾ ਮਕਸਦ ਚਰਬੀ ਘਟਾਉਣਾ ਹੈ ਤਾਂ ਦਰਮਿਆਨੇ ਮਿੱਠੇ ਕਾਰਬ ਨੂੰ ਵੀ ਘਟਾਇਆ ਜਾ ਸਕਦਾ ਹੈ। ਅੱਗੇ ਅਸੀਂ ਗੱਲ ਕਰਦੇ ਹਾਂ ਕਾਰਬ ਦੀ ਉਹ ਆਖਰੀ ਕਿਸਮ ਜੋ ਕਿ ਅਸੀਂ ਬਹੁਤ ਘੱਟ ਖਾਂਦੇ ਹਾਂ, ਪਰ ਪ੍ਰੋਟੀਨ ਦੇ ਵਾਂਗ ਹੀ ਜਿਸ ਦੀ ਮਾਤਰਾ ਸਾਨੂੰ ਵਧਾਉਣ ਦੀ ਜ਼ਰੂਰਤ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜ਼ਰੂਰੀ ਕਾਰਬ ਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸਤਿ।